ਕਪਿਲ ਸ਼ਰਮਾ ਦੇ ਕੈਫੇ 'ਤੇ ਹੋਈ ਫਾਇਰਿੰਗ ਮਾਮਲੇ 'ਚ ਵੱਡੀ ਕਾਰਵਾਈ ਹੋਈ ਹੈ। ਦਿੱਲੀ ਪੁਲਿਸ ਦੀ ਕ੍ਰਾਈਮ ਬ੍ਰਾਂਚ ਨੇ ਇਸ ਮਾਮਲੇ 'ਚ ਸ਼ਾਮਲ ਮੁੱਖ ਸ਼ੂਟਰ ਬੰਧੂ ਮਾਨ ਸਿੰਘ ਸੇਖੋਂ ਨੂੰ ਗ੍ਰਿਫਤਾਰ ਕਰ ਲਿਆ। ਬੰਧੂ ਮਾਨ ਸੇਖੋਂ ਨਾਮੀ ਗੈਂਗਸਟਰ ਨਾਲ ਜੁੜਿਆ ਹੋਇਆ ਹੈ। ਫਾਇਰਿੰਗ ਤੋਂ ਬਾਅਦ ਉਹ ਭਾਰਤ ਵਾਪਸ ਆ ਗਿਆ ਸੀ। ਗ੍ਰਿਫਤਾਰ ਦੋਸ਼ੀ ਬੰਧੂ ਮਾਨ ਸਿੰਘ ਸੇਖੋਂ ਨੂੰ ਕੈਨੇਡੀਅਨ ਗੋਲੀਬਾਰੀ ਦਾ ਮੁੱਖ ਸ਼ੂਟਰ ਦੱਸਿਆ ਜਾ ਰਿਹਾ ਹੈ। ਕੈਪਸ ਕੈਫੇ 'ਚ ਹੋਈ ਗੋਲੀਬਾਰੀ ਪਿੱਛੇ ਮੁੱਖ ਸਾਜ਼ਿਸ਼ ਨੂੰ ਸਮਝਣ ਲਈ ਉਸ ਦੀ ਗ੍ਰਿਫਤਾਰੀ ਬਹੁਤ ਅਹਿਮ ਹੈ। ਉਸ ਦੇ ਗੈਂਗਸਟਰ ਨਾਲ ਸੰਬੰਧ ਹੋਣ ਬਾਰੇ ਦਿੱਲੀ ਪੁਲਿਸ ਜਾਂਚ ਕਰ ਰਹੀ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ ਗ੍ਰਿਫਤਾਰੀ ਦੌਰਾਨ ਬੰਧੂ ਮਾਨ ਤੋਂ ਇੱਕ ਉੱਚ ਪੱਧਰੀ ਚੀਨੀ ਪੀ ਐਕਸ ਥ੍ਰੀ ਪਿਸਤੌਲ ਤੇ ਅੱਠ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ। ਪੁਲਿਸ ਦਾ ਦਾਅਵਾ ਹੈ ਕਿ ਹਥਿਆਰਾਂ ਦੀ ਸਪਲਾਈ ਚੇਨ, ਫੰਡਿੰਗ ਸਰੋਤਾਂ ਤੇ ਟਾਰਗੇਟ ਸੂਚੀ ਦੀ ਜਾਂਚ ਤੇਜ਼ ਕਰ ਦਿੱਤੀ ਗਈ ਹੈ। ਕਿਹਾ ਜਾ ਰਿਹਾ ਹੈ ਕਿ ਕੈਨੇਡਾ ਤੋਂ ਪ੍ਰਾਪਤ ਫੰਡਿੰਗ ਤੇ ਨਿਰਦੇਸ਼ਾਂ ਦੇ ਪੂਰੇ ਨੈਟਵਰਕ ਦੀ ਜਾਂਚ ਕੀਤੀ ਜਾ ਰਹੀ ਹੈ। ਦਿੱਲੀ ਪੁਲਿਸ ਹੁਣ ਇੰਟਰਪੋਲ ਰਾਹੀਂ ਕੈਨੇਡੀਅਨ ਅਧਿਕਾਰੀਆਂ ਨਾਲ ਸੰਪਰਕ ਕਰਨ ਦੀ ਤਿਆਰੀ ਕਰ ਰਹੀ ਹੈ। ਮਾਮਲੇ 'ਚ ਹੋਰ ਗ੍ਰਿਫਤਾਰੀਆਂ ਦੀ ਵੀ ਉਮੀਦ ਹੈ। ਦੱਸ ਦਈਏ ਕਿ ਕਪਿਲ ਸ਼ਰਮਾ ਨੇ ਵੀ ਬੀਤੇ ਦਿਨੀ ਪਹਿਲੀ ਵਾਰ ਉਹਨਾਂ ਦੇ ਕੈਫੇ 'ਤੇ ਹੋਏ ਹਮਲੇ ਬਾਰੇ ਖੁੱਲ੍ਹ ਕੇ ਗੱਲ ਕੀਤੀ ਸੀ। ਕਪਿਲ ਸ਼ਰਮਾ ਨੇ ਕਿਹਾ ਕਿ ਇਹ ਵੈਨਕੂਵਰ, ਕੈਨੇਡਾ 'ਚ ਹੋਇਆ ਸੀ ਤੇ ਮੈਨੂੰ ਲੱਗਦਾ ਹੈ ਕਿ ਉਹਨਾਂ ਨੇ ਤਿੰਨ ਵਾਰ ਗੋਲੀਬਾਰੀ ਕੀਤੀ। ਪੁਲਿਸ ਕੋਲ ਉੱਥੇ ਦਖਲ ਦੇਣ ਦੀ ਸ਼ਕਤੀ ਨਹੀਂ ਹੋ ਸਕਦੀ, ਪਰ ਉਸ ਤੋਂ ਬਾਅਦ ਜਦੋਂ ਇਹ ਮਾਮਲਾ ਹੋਇਆ ਤੇ ਸਾਡੀ ਕੇਂਦਰੀ ਸਰਕਾਰ ਵਾਂਗ ਸੰਘੀ ਸਰਕਾਰ ਕੋਲ ਗਿਆ ਤੇ ਇਸ ਤੇ ਕੈਨੇਡਾ ਦੀ ਸੰਸਦ ਚਰਚਾ ਵੀ ਹੋਈ। ਮਸ਼ਹੂਰ ਕਮੇਡੀਅਨ ਨੇ ਅੱਗੇ ਕਿਹਾ, ਮੈਨੂੰ ਲੱਗਦਾ ਹੈ ਕਿ ਅਸੀਂ ਰੱਬ ਦੇ ਕੰਮਾਂ ਪਿੱਛੇ ਦੀ ਕਹਾਣੀ ਨੂੰ ਨਹੀਂ ਸਮਝਦੇ, ਪਰ ਮੈਨੂੰ ਬਹੁਤ ਸਾਰੇ ਲੋਕਾਂ ਦੇ ਫੋਨ ਆਏ ਕਿ ਉੱਥੇ ਪਹਿਲਾਂ ਹੀ ਬਹੁਤ ਕੁਝ ਹੋ ਰਿਹਾ ਸੀ, ਪਰ ਤੁਹਾਡੇ ਕੈਫੇ ਤੇ ਗੋਲੀਬਾਰੀ ਹੋਈ, ਇਹ ਖਬਰ ਬਣ ਗਈ। ਇਸ ਲਈ ਹੁਣ ਉੱਥੇ ਦੀ ਪੁਲਿਸ, ਉੱਥੇ ਦੀ ਕਾਨੂੰਨ ਵਿਵਸਥਾ, ਉਹ ਉੱਥੇ ਚੀਜ਼ਾਂ ਨੂੰ ਸੁਧਾਰਨ ਵੱਲ ਵਧ ਰਹੇ ਨੇ। ਮੈਂ ਮੁੰਬਈ ਤੇ ਆਪਣੇ ਦੇਸ਼ 'ਚ ਕਦੇ ਵੀ ਅਸੁਰੱਖਿਅਤ ਮਹਿਸੂਸ ਨਹੀਂ ਕਰਦਾ। ਉਹਨਾਂ ਕੋਲ ਮੁੰਬਈ ਵਰਗੀ ਪੁਲਿਸ ਨਹੀਂ ਹੈ।